ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਹੀਫਰ ਵੜਾਂ ਸੇਲ ਲਈ ਲੈ ਕੇ ਆਏ ਆਂਗੇ। ਚਾਰ ਹੀ ਆ ਗਈਆਂ ਬਈ ਟੌਪ ਕੁਆਲਿਟੀ ਦੀਆਂ ਤੇ ਇੱਕ ਮਿਲ ਜੂ ਤੁਹਾਨੂੰ ਕਾਲੇ ਰੰਗ ਦੀ ਜਰਸੀ ਹੈ।
ਜਰਸੀਆਂ।
ਸਾਰੀਆਂ ਜਰਸੀਆਂ ਫੁੱਲ ਸੋਹਣੇ ਕੱਦ ਕਾਠ ਵਾਲੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਵਧੀਆ, ਚੜ੍ਹਦੀ ਕਲਾ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਂ ਕੁਲਦੀਪ ਸਿੰਘ ਹੈ ਜੀ।
ਹੂੰ।
ਪਿੰਡ ਢਿੱਲਵਾਂ, ਜ਼ਿਲ੍ਹਾ Barnala ਤੇ ਤਹਿਸੀਲ ਤਪਾ।
ਤੇ ਨੇੜੇ ਪਿੰਡ ਆਪਣਾ?
ਨੇੜੇ ਜੀ ਤਪਾ ਇਧਰ ਚਾਰ ਕਿਲੋਮੀਟਰ ਬਾਹਰ ਤੇ, ਤੇ ਪੱਖੋ ਕੈਂਚੀਆਂ ਅੱਠ ਤੇ ਰਹਿ ਗਿਆ, ਵਿਚਾਲੇ ਆ ਗਿਆ ਆਪਣਾ ਪਿੰਡ।
ਪੱਖੋ ਕੈਂਚੀਆਂ ਵੀ ਨੇੜੇ ਆ। ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਜ਼ੀਰੋ ਇਕੱਤੀ ਬਿਆਲੀ ਇੱਕ ਸੌ ਉੱਨੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਆ ਬੱਚੇ ਦੀ ਸ਼ੁਰੂ ਕਰ ਦਈਏ ਬਾਈ।
ਹਾਂਜੀ।
ਕਿੰਨੀ ਕੁ ਉਮਰ ਦਾ ਬੱਚਾ ਆ ਗਿਆ?
ਇਹ ਜੀ ਡੇਢ ਕੁ ਸਾਲ ਦੀ ਹੈ।
ਡੇਢ ਸਾਲ ਦਾ ਬੱਚਾ ਆ ਗਿਆ, ਫੁੱਲ ਵਜਨ ਵਾਲਾ ਬੱਚਾ ਆ ਗਿਆ ਹਨਾ।
ਡੇਢ ਸਾਲ। ਹਾਂ ਜੀ ਹਾਂ, ਪੂਰੀ ਪਿਓਰ ਹੈ ਜੀ।
ਜੇ ਕੱਦ ਕਾਠ ਦੀ ਗੱਲ ਕਰੀਏ, ਕੱਦ ਕਾਠ ਵੀ ਚੰਗਾ ਆ ਗਿਆ। ਫੇਸ ਬਿਊਟੀ ਆਪਾਂ ਤੁਹਾਨੂੰ ਚੈੱਕ ਕਰਵਾਉਣ ਵਾਲੇ, ਫੇਸ ਵਗੈਰਾ ਚੈੱਕ ਕਰੋ।
ਹਾਂ ਜੀ ਹਾਂ। ਹਾਂ ਜੀ ਹਾਂ ਜੀ, ਪਿਓਰ ਜੀ, ਜਮਾ ਪਿਓਰ ਜਰਸੀ।
ਅਸਲ ਵਿੱਚ ਜਰਸੀ ਆ ਗਿਆ ਹਨਾ। ਹੂੰ, ਜਮਾ ਨਿੱਕਾ ਜਿਹਾ ਮੂੰਹ, ਰੰਗ ਰੂਪ ਇੱਕ ਨੰਬਰ।
ਹਾਂ,
ਥਣ ਬਾਈ ਗੱਲ ਕਰੀਏ ਚਾਰ ਮਿਲਣਗੇ।
ਥਣ ਜਮਾ ਜੀ ਸਾਰੀਆਂ ਦੇ ਜਮਾ ਚਾਰ ਚਾਰ, ਪੂਰੀ ਝੋਲੀ ਚੰਗੀ ਮਿਲੂਗੀ।
ਠੀਕ ਹੈ, ਥੋੜਾ ਜਿਹਾ ਬਾਈ ਡਰਦੀ ਆ।
ਹਾਂ, ਮਾੜੀਆਂ ਡਰਦੀਆਂ ਨੇ, ਦਿਖਾ ਦੇ, ਕੋਈ ਗੱਲ ਨਹੀਂ।
ਹੂੰ, ਕਿਆ ਬਾਤ ਆ, ਨੰਬਰ ਇੱਕ ਝੋਲੀ ਆ ਗਈ ਤੇ ਬਾਈ ਪੂਛ ਤੋਂ ਲੰਡੀ ਆ ਗਈ ਨਾ।
ਬਾਹਲੇ ਚੰਗੇ ਥਣ। ਹਾਂ, ਪੂਛ ਤੋਂ ਥੋੜੀ ਜਿਹੀ ਲੰਡੀ ਹੈ ਜੀ, ਇਹਦੀ ਕੋਈ ਵਿਚਾਰ ਹੈ ਨਹੀਂ ਹੁਣ।
ਠੀਕ ਆ, ਉਹ ਹੁਣ ਤਾਂ ਇਹ ਤੋਂ ਤਾਂ ਕੀ ਹੁੰਦਾ ਹਨਾ।
ਹਾਂ ਹਾਂ,
ਖੋਲਿਓ ਬਾਈ, ਤੋਰਿਓ ਇਧਰ ਨੂੰ ਮੜੀ। ਰੰਗ ਰੂਪ ਬਹੁਤ ਪਿਆਰਾ, ਸਾਈਨਿੰਗ ਬਹੁਤ ਪਿਆਰੀ ਬਾਈ, ਜਰਸੀ ਦੇ ਬੱਚੇ ਆ ਗਏ।
ਜਿਹਦਾ ਜੜਾਂ ਚੋਂ ਜਿਹਦਾ ਜੜਾਂ ਚੋਂ ਹੋਵੇ ਹਨਾ, ਉਹ ਤਾਂ ਹੁੰਦੀ ਆ ਫਿਰ।
ਹੂੰ ਹੂੰ ਕੁਆਲਿਟੀ ਦੇਖੋ ਬਾਈ, ਰੰਗ ਰੂਪ ਸਾਈਨਿੰਗ ਵਾਲਾ ਬੱਚਾ ਆ ਗਿਆ ਪੂਰੀ।
ਬਹੁਤ ਚੰਗੀ ਬੱਚੀ ਹੈ ਬਾਈ ਯਾਰ। ਇਹਦਾ ਤਿਆਰ ਆ ਟੀਕੇ ਦੇ ਜਮਾ ਭਰਾਉਣ ਦੇ।
ਹੂੰ, ਸਹੀ ਗੱਲ ਆ, ਟੀਕਾ ਲੈਣ ਦੇ ਬਿਲਕੁਲ ਤਿਆਰ।
ਹਾਂ,
ਇੱਧਰ ਨੂੰ ਕਰਾਇਓ ਬਾਈ ਮੂੰਹ, ਲੈ ਚੈੱਕ ਕਰੋ ਬਾਈ।
ਲਓ ਜੀ, ਜਮਾ ਬਿਲਕੁਲ ਨਹੀਂ ਜੀ, ਉਹਦਾ ਪਤਾ ਨਹੀਂ, ਆਪਾਂ ਦੁੱਧ ਪੁੱਛ ਲਿਆ ਮਾਵਾਂ ਦਾ ਜ਼ਰੂਰ।
ਮਦਰਾਂ ਦੇ ਰਿਕਾਰਡ ਪਤਾ ਇਹਨਾਂ ਦੇ ਸਾਰਿਆਂ ਦੇ? ਠੀਕ ਹੈ, ਕਿੰਨਾ ਕੁ ਬਾਈ ਇਹਨਾਂ ਦਾ?
ਕੋਈ ਅਠਾਰਾਂ ਕਿਲੋ ਆ, ਕੋਈ ਵੀਹ, ਕੋਈ ਪੱਚੀ ਵੀ ਆ।
ਠੀਕ ਹੈ ਬਾਈ।
ਇਹਦੀ ਮਾਂ ਦੇ ਥੱਲੇ ਛੱਬੀ ਲੀਟਰ ਦੁੱਧ ਕਹਿੰਦਾ ਸੀ ਉਹ।
ਤੇ ਬਾਕੀ ਨਾ ਫੇਸ ਦੇਖੋ ਯਾਰ, ਕਿਆ ਬਾਤ ਆ, ਬੋਦੀ ਬਾਦੀ ਬਾਹਲੀ ਕਮਾਲ ਆ ਹਨਾ।
ਹਾਂ ਹਾਂ, ਆਹ ਤਾਂ ਬਾਈ ਫਾਰਮ ਚੋਂ ਲੈਤੀਆਂ ਹੋਈਆਂ ਆਪਣੀਆਂ ਦੋਨੇ ਬੱਚੀਆਂ।
ਲੈ ਚੱਲ ਬਾਈ। ਤੇ ਹੂੰ ਤੇ ਮੁੱਲ ਬਾਈ ਕੀ ਰਹੂਗਾ ਫਿਰ?
ਇਹਦਾ ਫਿਰਦੀਆਂ ਵੀ ਖੁੱਲੀਆਂ ਸੀ ਉਹਨਾਂ ਦੀਆਂ, ਤਾਂਹੀਓ ਔਲ ਕਰਦੀਆਂ ਮੂਹਰੀਆਂ ਦੀਆਂ, ਖੁੱਲੀਆਂ ਛੱਡੀਆਂ ਹੋਈਆਂ ਸੀ ਉਹਨਾਂ ਨੇ।
ਹੂੰ ਤੇ ਮੁੱਲ ਕੀ ਰਹੂ ਬਾਈ ਕੁਲਦੀਪ ਇਹਦਾ?
ਇਹਦਾ ਮੁੱਲ ਮੁੱਲ ਬਸ ਯਾਰ ਬਾਈ ਜਿੰਨਾ ਮਰਜ਼ੀ ਕਰ ਲਾ, ਹੁਣ ਤਾਂ ਦੀਵਾਲੀ ਦਾ ਕਰਕੇ ਆਫਰ ਹੀ ਦੇਵਾਂਗੇ ਅੱਜ ਸਤਾਰਾਂ ਹਜ਼ਾਰ ਰੁਪਈਆ ਦਾ।
ਚੱਕੋ ਬਾਈ। ਬਾਈ ਕਹਿੰਦਾ ਦੀਵਾਲੀ ਦਾ ਕਰਕੇ ਆਫਰ ਹੀ ਲਾਉਣਾ ਬਾਈ, ਕਹਿੰਦਾ ਸਤਾਰਾਂ ਹਜ਼ਾਰ ਦਾ ਬੱਚਾ ਤੁਹਾਨੂੰ ਆਪਾਂ ਇਹ ਦੇ ਦਿਆਂਗੇ।
ਹਾਂ
ਚਾਰ ਤੁਹਾਨੂੰ ਥਣ ਮਿਲਣਗੇ, ਕੋਈ ਫੋਟ ਸੰਗ ਨਹੀਂ ਮਿਲਣੀ ਫਾਲਤੂ।
ਹਾਂ ਜੀ ਹਾਂ
ਤੇ ਬਾਕੀ ਕੁਆਲਿਟੀ ਬੱਚਿਆਂ ਦੀ ਆਪ ਬੋਲਦੀ।
ਹਾਂ ਜੀ, ਬਾਕੀ ਸਿਰੇ ਜੀ ਟੀਕਾ ਦਾ ਮੈਂ ਤਿਆਰ ਹੈ ਤਾਂ।
ਹੂੰ, ਸਹੀ ਗੱਲ ਆ ਬਾਈ।
ਹਾਂਜੀ,
ਤੇ ਬਾਈ ਕੁਲਦੀਪ ਦੋ ਨੰਬਰ ਬੱਚਾ ਇਹ ਕਿੰਨੀ ਕੁ ਉਮਰ ਦਾ ਆ ਗਿਆ?
ਇਹ ਬਸ ਇਹ ਤੋਂ ਮਹੀਨਾ ਡੇਢ ਮਹੀਨਾ ਘੱਟ ਹੋਊ।
ਮੈਂ ਕਹਿੰਦਾ ਝੋਲੀਆਂ ਨਹੀਂ ਕਹਿਣ ਦੀ ਲੋੜ, ਬਾਹਲੀਆਂ ਚੰਗੀਆਂ ਹਨਾ।
ਮੈਂ ਕਿਹਾ ਯਾਰ ਜੀ ਜਮਾ ਐਡੇ ਐਡੇ ਥਣ ਹੋਣਗੇ ਗੁੱਠਿਆਂ ਜਿੱਡੇ, ਦਿਖਾ ਦੇ ਦਿਖਾ ਦੇ, ਕੋਈ ਗੱਲ ਨਹੀਂ।
ਹੂੰ, ਸਹੀ ਗੱਲ ਆ, ਉਂਗਲ ਜਿੱਡੇ ਏਡੇ ਥਣ ਆ। ਬਾਕੀ ਦਾ ਫੇਸ ਇਹਦਾ ਵੀ ਚੈੱਕ ਕਰੋ, ਬੱਚਾ ਇੱਕ ਦੂਜੇ ਤੋਂ ਹਰ ਇੱਕ ਵੱਧ ਚੜ ਕੇ ਆ।
ਦੇਖੋ ਜੀ ਪਿਓਰ ਜਮਾ, ਜਿਹੜੀ ਆਹ ਚੀਜ਼ ਬੋਦੀ ਬਾਦੀ ਆ, ਦੇਖ ਅਗਲਾ ਕਹਿ ਦਿੰਦਾ।
ਇਹੀ ਕਮਾਲ ਆ ਗਈ ਹੈ ਨਾ, ਕੁਆਲਿਟੀ ਵਾਲੇ ਬੱਚੇ ਆ ਬਾਈ, ਫੁੱਲ ਵੱਡੇ ਚ ਬੱਚੇ ਬਣਨ ਵਾਲੇ ਆ, ਜਰਸੀ ਦੇ ਨਗੀਨੇ ਕਹਿ ਸਕਦੇ ਆ ਆਪਾਂ।
ਹਾਂ ਹਾਂ ਜੀ ਹਾਂ ਹਾਂ, ਹੈ ਵੀ ਪੰਜਾਬ ਵਾਲੀਆਂ ਜੀ, ਇਹਦਾ ਜਮਾ ਆਪਾਂ ਨੇ ਇੱਧਰੋਂ ਲੈਤੀਆਂ ਜਮਾ, ਕੋਈ ਐ ਨਹੀਂ।
ਹੂੰ, ਠੀਕ ਆ। ਬਾਕੀ ਨਾ ਸਰੀਰ ਦੇਖੋ, ਫਿਟਨੈਸ ਦੇਖੋ ਬੱਚਿਆਂ ਦੀ, ਲਾਲੀ ਝਲਕਦੀ ਹੈ, ਕਿਉਂਕਿ ਵਿੱਚ ਵੀਰ ਕਹਿੰਦੇ ਹੁੰਦੇ ਜਰਸੀ ਦੇ ਬੱਚੇ ਲੈਣੇ ਆ ਬਾਈ, ਜਰਸੀ ਦੇ ਬੱਚੇ।
ਹਾਂ ਜੀ ਹਾਂ, ਬਾਕੀ ਜਿਹੜੇ ਖੁੱਲੀਆਂ ਫਿਰਦੇ ਸੀ ਉਹਨਾਂ ਦੀਆਂ ਆਹ ਮੂਹਰੀਆਂ ਜਿਹੀਆਂ ਦੀਆਂ ਤਾਂ ਔਲ ਕਰਦੀਆਂ ਇਹ
ਠੀਕ ਆ, ਵੀ ਕਦੇ ਪਾਈਆਂ ਨਹੀਂ ਸੀ ਇਹ।
ਨਾ, ਗਰਾਊਂਡ ਜੇ ਚ ਖੁੱਲੀਆਂ ਛੱਡੀਆਂ ਹੋਈਆਂ ਸੀ ਉਹਨਾਂ ਦੀਆਂ।
ਠੀਕ ਆ ਬਾਈ, ਲੈ ਚੈੱਕ ਕਰੋ ਬਾਈ, ਖੜਨੀ ਖੜਨੀ ਦੇਖੋ ਬੱਚੇ ਦੀ, ਅਸਲ ਵਿੱਚ ਕਹਿ ਸਕਦੇ ਆ ਵੀ ਕੁਆਲਿਟੀ ਆ।
ਹਾਂ ਦੇਖੋ ਜੀ। ਹਾਂ ਹਾਂ ਜੀ ਹਾਂ, ਲੈ
ਮੁੱਲ ਇਹਦਾ ਬਾਈ?
ਇਹਨਾਂ ਦਾ ਇੱਕੋ ਜਿਹਾ ਮੁੱਲ ਹੀ ਆ ਜੀ, ਇਹਦਾ ਵੀ ਸਤਾਰਾਂ ਹਜ਼ਾਰ ਹੀ ਆ।
ਇਹਦਾ ਵੀ ਸਤਾਰਾਂ।
ਹਾਂ
ਚੱਕੋ ਬਾਈ ਮੁੱਲ, ਬਾਈ ਕਹਿੰਦਾ ਇਹਦਾ ਵੀ ਸਤਾਰਾਂ।
ਅੱਜ ਬਾਹਲਾ ਆਪਾਂ ਇਹਦਾ ਹੁਣ ਆਏ ਆ, ਜੇ ਕੋਈ ਪੱਚੀ ਤੀਹ ਮੰਗੀ ਜਾਵਾਂਗੇ ਉਹਦਾ ਵੀ ਫਾਇਦਾ ਨਹੀਂ, ਹੁਣ ਮੰਗੀ ਵੀ ਜਾਂਦੇ ਆ।
ਹੂੰ
ਹੁਣ ਇਹਦਾ ਵਿੱਚ ਲੈ ਹੋਰ ਕਿਸੇ ਕੋਲੇ ਹੋਵੇ ਇਸੇ ਦਾ ਪੱਚੀ ਮੰਗਣਗੇ।
ਹੂੰ ਮੁੱਲ ਬਾਈ ਕਹਿੰਦਾ ਬਸ ਲੈਣ ਦੇਣ ਹੀ ਕਰਨੇ ਆ ਬਾਈ, ਬਾਹਲਾ ਮੁੱਲ ਨਹੀਂ ਕਰਨਾ, ਖਿੱਚ ਕੇ ਜੀ ਮੁੱਲ ਕਰਨੇ ਆ।
ਹਾਂ ਜੀ ਹਾਂ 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 ਜੀ ਹਾਂ, ਉਹਦੇ ਆਪਾਂ ਬੱਚੀ ਇੱਕ ਸੀ ਆਪਣੇ ਕੋਲੇ, ਉਹਦੀ ਪੜੱਕ ਦੇਣੀ ਹੋ ਗਈ ਬਸ ਪਹਿਲੇ ਫੋਨ ਤੇ।
ਮੁੱਲ ਖੈਰ ਬਾਈ ਅੱਗੇ ਵੀ ਬਾਈ ਖਿੱਚ ਕੇ ਜੀ ਕਰਦਾ। ਹੂੰ, ਸਹੀ ਗੱਲ ਆ ਬਾਈ। ਹੂੰ, ਤੇ ਤਿੰਨ ਨੰਬਰ ਬੱਚਾ ਬਾਈ ਕਿੰਨੀ ਕੁ ਉਮਰ ਦਾ ਆ ਗਿਆ?
ਇਹ ਸਾਲ ਕਦੀ ਆ ਗਈ।
ਇਹ ਸਾਲ ਦਾ।
ਹਾਂ
ਝੋਲੀ ਚੈੱਕ ਕਰਵਾ ਦੀ ਇੱਕ ਮਿੰਟ ਬਾਈ। ਲੈ ਪਹਿਲਾਂ ਤਾਂ ਯਾਰ ਥਣਾ ਕੰਨੀ ਨਹੀਂ ਮਾਰ ਪਾਉਂਦੀਆਂ ਹਨਾ।
ਥਣਾ ਕੰਨੀਓ ਤਾਂ ਯਾਰ ਆਪਾਂ ਜਮਾ ਦੇਖ ਕੇ ਲੈਨੇ ਆ, ਮੂਹਰੇ ਵੀ ਵੇਚਣੀਆਂ ਨਾ ਆਪਾਂ, ਆਪਾਂ ਕਿਹੜਾ ਕੋਈ ਐਂ ਕਰਨਾ।
ਹੂੰ, ਸਹੀ ਗੱਲ ਆ ਬਾਈ। ਬੱਚਿਆਂ 'ਚ ਨਾ ਸੈਨਿਕ ਬਾਈ ਚੈੱਕ ਕਰ ਸਕਦੇ ਬਾਹਲੀ ਹੈਗੀ। ਤੇ ਬਾਕੀ ਚਾਰੇ ਜਰਸੀ ਦੇ ਬੱਚੇ ਆ ਗਏ। ਇਹ ਇਹ ਕਾਲੇ ਰੰਗ ਦਾ ਆ ਗਿਆ ਨਾ ਇੱਕ ਬਾਈ।
ਹਾਂ ਜੀ ਹਾਂ, ਇਹ ਕਾਲੇ ਰੰਗ ਦੀ।
ਹੂੰ, ਆਹ ਬੱਚਾ ਵੀ ਦੇਖੋ ਬਾਈ, ਬੜਾ ਸੈਨਿਕ ਵਾਲਾ ਬੱਚਾ, ਤੋਰਾ ਤਾਰਾ ਇੱਕ ਨੰਬਰ ਐ, ਸੋਹਣੇ ਬੱਚੇ ਤਿਆਰ ਹੋਣ ਵਾਲੇ ਆ ਬਾਈ।
ਹੂੰ
ਤੇ ਬਾਈ ਜੇ ਹੁਣ ਮੈਂ ਗੱਲ ਕਰਾਂ ਕੁਲਦੀਪ, ਜੇ ਕੋਈ ਇਕੱਠੇ ਚਾਰੀਆਂ ਬੱਸੀਆਂ ਲੈਂਦਾ ਤਾਂ ਮੁੱਲ ਵਧੀਆ ਜਾਇਜ਼ ਹੋ ਜੂ?
ਕਰ ਦਿਆਂਗੇ ਆਪਾਂ ਉਹੋ ਜਿਹਾ ਮਾਨ ਤਾਨ ਵੀ ਕਰ ਦਾਂਗੇ।
ਠੀਕ ਆ ਬਾਈ ਕਹਿੰਦਾ ਜੇ ਕੋਈ ਇਕੱਠੀਆਂ ਲੈ ਲੂਗਾ ਤਾਂ ਵੀ।
ਹਾਂ ਐਂ ਨਹੀਂ ਕੋਈ, ਜੇ ਜੋੜਾ ਜੋੜਾ ਲਊ ਅਗਲਾ ਤਾਂ ਵੀ ਕਰ ਦਾਂਗੇ ਆਪਾਂ, ਇਹੋ ਜਿਹਾ ਕੰਮ ਯਾਰ ਨਾ ਹੀ ਕਰਿਆ, ਆਪਾਂ ਤਾਂ ਕਹਿੰਦੇ ਆ ਵੀ ਅਗਲੇ ਨੂੰ ਵੀ ਯਾਰ ਵਧੀਆ ਹੋਵੇ।
ਹੂੰ, ਬਾਈ ਕਹਿੰਦਾ ਬਾਈ ਦੇਖੋ ਖਿੱਚ ਕੇ ਮੁੱਲ ਕਰਨਾ ਜਿੰਨਾ ਕਰਨਾ, ਮੁੱਲ ਸਾਰੀਆਂ ਜੇ ਇਕੱਠੀਆਂ ਲੈ ਲਓਗੇ ਤਾਂ।
ਹੂੰ ਦਿਖਾ ਦੇ ਥਾਣੇ ਦੇ ਵੀ,
ਸਹੀ ਗੱਲ ਆ ਬਾਈ। ਝੋਲੀ ਲੈ ਇੱਕ ਨੰਬਰ ਝੋਲੀ ਆ ਗਈ, ਬਹੁਤ ਸੋਹਣੀ ਝੋਲੀ ਕਹਿ ਸਕਦਾ।
ਕੋਈ ਵੀ ਦਿਖਾ ਨਹੀਂ ਯਾਰ।
ਤੇ ਬਾਈ ਇਹ ਬੱਚੇ ਦਾ ਮੁੱਲ
ਇਹਦਾ ਗਿਆਰਾਂ ਹਜ਼ਾਰ ਰੁਪਈਆ ਜੀ।
ਗਿਆਰਾਂ ਹਜ਼ਾਰ।
ਹਾਂ ਬਸ ਹੁਣ ਇੱਕ ਅੱਜ ਆਪਾਂ ਦੇਣ ਲੈਣ ਵਾਲੀਆਂ ਗੱਲਾਂ ਹੀ ਕਰਨੀਆਂ, ਕੋਈ ਐ ਨਹੀਂ।
ਠੀਕ ਆ, ਠੀਕ ਆ। ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਕਰਨਾ, ਬਸ ਗੱਲਾਂ ਹੀ ਲੈਣ ਦੇਣ ਵਾਲੀਆਂ ਨਿਬੇੜ ਦੇਣੀਆਂ ਕਹਿੰਦਾ।
ਹਾਂ
ਤੇ ਇਹਦੇ ਵੀ ਆਪਾਂ ਝੋਲੀ ਝਾਲੀ ਚੈੱਕ ਕਰਾ ਦਈਏ ਬਾਈ, ਫੜੀ ਮਾੜਾ ਜਿਹਾ ਬੱਚੇ ਨੂੰ।
ਹਾਂ ਦੇਖ ਇਹਦਾ ਰੰਗ, ਇਹ ਕਾਲੇ ਰੰਗ ਚ ਆ ਗਈ।
ਕਾਲੇ ਰੰਗ ਚ ਝੋਲੀ ਬਹੁਤ ਚੰਗੀ ਆ ਗਈ, ਥੋੜਾ ਜਿਹਾ ਡਰਦਾ ਬੱਚਾ।
ਹਾਂ ਦਿਖਾ ਦੇ ਦਿਖਾ ਦੇ ਦਿਖਾ ਦੇ, ਕੋਈ ਗੱਲ
ਹੂੰ, ਲੈ ਬਾਈ ਆਪਾਂ ਝੋਲੀ ਚੈੱਕ ਕਰਵਾ ਦਿੰਦੇ ਬੱਚੇ ਦੀ, ਇੱਕ ਨੰਬਰ ਝੋਲੀ ਆ ਗਈ।
ਨਹੀਂ, ਕੋਈ ਵੀ ਦਸਾ ਨਹੀਂ ਜਮਾ।
ਹੂੰ, ਐ ਕਾਲੇ ਰੰਗ ਦਾ ਬੱਚਾ ਆ ਗਿਆ, ਪੂਰਾ ਬਲੈਕ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਹਾਂ ਆਪਾਂ ਦੱਸ ਦਿਆਂਗੇ ਯਾਰ ਜੇ ਕੁਛ ਇਹਦੇ ਹੋਊਗਾ ਵੀ ਥਣ ਤੇ, ਹੁਣ ਆਪਾਂ ਇਹੋ ਜਿਹਾ ਕੰਮ ਨਹੀਂ ਕਰਦੇ ਬਾਈ।
ਤੇ ਇਹ ਕਿੰਨੀ ਕੁ ਉਮਰ ਦਾ ਬੱਚਾ ਬਾਈ ਕੁਲਦੀਪ?
ਇਹ ਬਈ ਯਾਰ ਮੰਨ ਕੇ ਚੱਲ ਗਿਆਰਾਂ ਬਾਰਾਂ ਗਿਆਰਾਂ ਕੁ ਮਹੀਨਿਆਂ ਦਾ।
ਮਸਤੀ ਪੂਰੀ ਕਰਦਾ, ਨੱਚਦਾ ਫਿਰਦਾ ਕਿ ਨਹੀਂ?
ਹਾਂ ਜਮਾ ਦੇਖ।
ਬਾਕੀ ਗੋਲ ਮਟੋਲ ਪਿਆ ਬੱਚਾ, ਲਿੱਸਾ ਨਹੀਂ, ਲਾਵਾਂ ਨਹੀਂ ਕਿਸੇ ਪੱਖ ਤੋਂ, ਰੋਈ ਨਿੱਗਰ ਫੁੱਲ ਕਰਮ ਵਾਲੀ ਨਾ।
ਹਾਂ, ਇਹ ਕਾਲੇ ਰੰਗ ਚ ਆ ਗਈ।
ਹੂੰ, ਕਾਲੇ ਰੰਗ ਚ। ਤੇ ਇਹਦਾ ਮੁੱਲ ਫਿਰ ਲੈਣ ਦੇਣ?
ਹੂੰ। ਇਹਦਾ ਮੁੱਲ
ਹੂੰ,
ਇਹਦਾ ਮੁੱਲ ਦੇਣ ਲੈਣ ਹੀ ਬਸ ਸੱਤ ਹਜ਼ਾਰ ਰੁਪਈਆ ਬਸ।
ਚੱਕੋ ਬਾਈ, ਲੈਣ ਦੇਣ ਮੁੱਲ ਹੀ ਬਾਈ ਕਹਿੰਦਾ ਸੱਤ ਹਜ਼ਾਰ ਰੁਪਈਆ ਇਹਦਾ ਬਾਈ।
ਚੱਕ। ਹਾਂ, ਇਹਦੇ ਚ ਹੁਣ ਬਾਹਲਾ ਨਹੀਂ ਮਾਨ ਤਾਨ ਹੁੰਦਾ ਵੀ ਬਸ ਉਹਦੇ ਚ ਸੋੜ ਪੱਲੇ ਹੀ ਹੋਊ।
ਠੀਕ ਆ ਬਾਈ, ਕਹਿੰਦਾ ਸੋੜ ਸੱਪਾ ਹੀ ਹੋਊਗਾ, ਬਾਹਲਾ ਵੀ ਮੁੱਲ ਪਹਿਲੇ ਨਹੀਂ ਮੈਂ ਕਹਿੰਦਾ ਬਾਹਲੇ ਕਰੇ ਕਿ ਨਹੀਂ।
ਹਾਂ ਹਾਂ, ਜੇ ਜੋੜਾ ਕਰਨਾ ਕਿਸੇ ਨੇ ਜੋੜਾ ਲੈ ਜਾਣੇ।
ਠੀਕ ਹੈ ਬਾਈ, ਜੋੜਾ ਜਾਣਾ ਜੋੜਾ ਲੈ ਜਾਓ, ਕੱਲੀ ਕੱਲੀ ਲੈ ਜਾਣੀ ਹੈ ਬਾਈ ਕੱਲੀ ਕੱਲੀ ਲੈ ਜਾਓ।
ਹਾਂ ਹਾਂ ਹਾਂ
ਤੇ ਨਗ ਸੀਗੇ ਬਾਈ ਕੋਲੇ ਚਾਰ, ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਚਾਰਾਂ ਚ ਕੋਈ ਵੀ ਬੱਚਾ ਆਵੇ ਪਸੰਦ ਤਾਂ ਬਾਈ ਨਾਲ ਜ਼ਰੂਰ ਕਰਿਓ ਬਾਈ ਕੰਟੈਕਟ।
ਹਾਂ ਜੀ, ਹਾਂ ਜੀ।
ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।